ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਮੈਟ ਦਿਖਾਵਾਂਗੇ। ਇਹ ਫੋਰ ਸੇਲ ਆ, ਦੋ ਕਨਾਕ ਬਾਈਆਂ ਦੇ ਘਰ ਰੱਖੇ ਹੋਏ ਆ, ਇੱਕ ਮੱਝ ਤੇ ਇੱਕ ਗਾਂ। ਸੋ ਇਹ ਸਾਹਮਣੇ ਸਕਰੀਨ ਤੇ ਵੈੜ ਦੇਖਦੇ ਪਏ, ਇਹ ਸੇਲ ਆ। ਡਿਟੇਲ ਇਹਦੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਵੀਰੇ ਗੁਰਿੰਦਰ ਸਿੰਘ ਚੀਮਾ, ਪਿੰਡ ਆਪਣਾ ਚੀਮਾ ਬਈ, ਜ਼ਿਲ੍ਹਾ ਬਰਨਾਲਾ।
ਠੀਕ ਹੈ। ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਬਰਨਾਲਾ ਸ਼ਹਿਰ ਤੋਂ ਸੱਤ ਅੱਠ ਕਿਲੋਮੀਟਰ ਦੂਰੀ ਤੇ ਆ ਗਿਆ ਨਾ?
ਸੱਤ ਅੱਠ ਕਿਲੋਮੀਟਰ ਨੇੜੇ ਭੀਮ ਡੇਅਰੀ ਆ।
ਠੀਕ ਹੈ, ਪਿੰਡ ਦੇ ਵਿੱਚ ਨੇੜੇ ਭੀਮ ਦੀ ਡੇਅਰੀ ਦੇ ਕੋਲੇ।
ਨੇੜੇ ਭੀਮ ਡੇਅਰੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਅਠੱਤਰ ਅੱਠ ਸਤਾਸੀ ਛਿਆਸੀ ਚਾਰ ਇਕਾਨਵੇਂ।
ਅਠੱਤਰ ਅੱਠ
ਸਤਾਸੀ ਛਿਆਸੀ ਚਾਰ ਇਕਾਨਵੇਂ।
ਛਿਆਸੀ ਚਾਰ ਇਕਾਨਵੇਂ।
ਇਕਾਨਵੇਂ।
ਜਿਹੜੀ ਆਪਾਂ ਸਾਹਮਣੇ ਸਕਰੀਨ ਤੇ ਵੈੜ ਦੇਖੀ ਜਾਂਦੇ ਆ ਜੀ, ਇਹ ਕਿਹੜਾ ਸੂਆ ਵੀਰ ਸੂੰਦੀ ਆ?
ਇਹ ਤੀਜੇ ਸੂਏ ਸੂੰਦੀ ਹੈ ਵੀਰੇ।
ਠੀਕ ਹੈ, ਰਹੀ ਨਾਲ ਤੀਜਾ ਸੂਆ। ਇਹ ਕਿੰਨੇ ਕੁ ਟਾਈਮ ਤੋਂ ਆਪਣੇ ਕੋਲ ਇਹ?
ਹਾਂ ਰੇ ਇਹ ਵੀਰੇ ਆਪਣੇ ਕੋਲੇ ਭਗੂਣ ਬੱਸੀ ਸੀਗੀ, ਆਪਣੇ ਘਰ ਦੀ ਬੱਸੀ ਹੈ।
ਠੀਕ ਹੈ, ਠੀਕ ਹੈ, ਘਰ ਦੀ ਵੱਛੀ ਤਿਆਰ ਕਰੀ ਵੀ ਆ।
ਹਾਂਜੀ।
ਆਪਾਂ ਇਹਦਾ ਪਹਿਲਾ ਤੇ ਦੂਜਾ ਦੋ ਸੂਏ ਦੁੱਧ ਘਰ ਪੀ ਲਿਆ।
ਹਾਂ, ਇਹ ਤੀਜੇ ਸੂਏ ਸੂੰਦੀ ਹੈ।
ਤੇ ਕਿੰਨੇ ਕੁ ਦਿਨ ਲੈਂਦੀ ਪਿਆ ਸੂਣ ਦੇ ਅਜੇ?
ਇਹਦੇ ਵੀਰੇ ਚਾਰ ਪੰਜ ਤਰੀਕ ਨੂੰ ਦਿਨ ਪੂਰੇ ਨੇ ਨੇੜੇ, ਤੇ ਜਿੰਨੇ ਦਿਨ ਮਰਜ਼ੀ ਲੈ ਜਾਓ।
ਅੱਜ ਲਗਭਗ ਅੱਠ ਨੌ ਦਿਨ ਬਾਕੀ ਪਏ ਹਾਲੇ।
ਹਾਂਜੀ।
ਠੀਕ ਹੈ, ਮੈਂ ਲਗਭਗ ਇੱਕ ਦੋ ਦਿਨ ਉੱਪਰ ਥੱਲੇ ਵੀ ਸੂ ਸਕਦੀ ਆ।
ਹਾਂ
ਕਹਿੰਦਾ ਭਾਅ ਵੀ ਅੱਠਾਂ ਦਸਾਂ ਦਿਨਾਂ ਦੇ ਅੰਦਰ ਸੂ ਪਊਗੀ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਦੂਜੇ ਸੂਏ ਆਪਾਂ ਦੁੱਧ ਦਾ ਕਿੰਨਾ ਕੁ ਚੋਇਆ ਹੈਗਾ?
ਇਹਦੇ ਥੱਲੇ ਵੀਰੇ ਆਪਾਂ ਵੀਹ ਬਾਈ ਲੀਟਰ ਦੁੱਧ ਚੋਇਆ ਹੈਗਾ।
ਠੀਕ ਹੈ, ਤੇ ਦੁੱਧ ਜਿਵੇਂ ਹੁਣ ਮੰਨ ਕੇ ਚੱਲੇ ਵੀ ਥੋੜੀ ਜਰਸੀ ਕੈਟਾਗਰੀ ਚ ਆ ਗਈ ਕ੍ਰਾਸ ਚ, ਦੁੱਧ ਫਿਰ ਫੈਟ ਤੇ ਸੀਗਾ ਫਰਕ ਉਸ?
ਹਾਂਜੀ। ਫੈਟ ਇਹਦੀ ਵੀਰੇ ਪੂਰੀ ਵਧੀਆ ਹੁੰਦੀ ਹੈ।
ਠੀਕ ਹੈ, ਵਧੀਆ ਮੰਨ ਕੇ ਚੱਲ ਵੀ ਮੱਝਾਂ ਦੇ ਮੁਕਾਬਲੇ ਚ ਆਉਂਦਾ ਦੁੱਧ ਇਹਦਾ।
ਹਾਂਜੀ ਹਾਂ ਹਾਂ।
ਠੀਕ ਹੈ, ਤੇ ਸੀਮਨ ਵਗੈਰਾ ਕੋਈ ਪਤਾ ਕਿਹੜਾ ਭਰਾਇਆ ਕਿ?
ਸੀਮਨ ਵੀਰੇ ਆਪਾਂ ਸਰਕਾਰੀ ਸੀਮਨ ਭਰਵਾਇਆ।
ਬਸ ਉਹ ਕਹਿ ਕੇ ਭਰਾਇਆ ਵਾ, ਕਨਫਰਮ ਨਹੀਂ ਕਿਹੜਾ ਭਰਿਆ ਹਨਾ।
ਹਾਂ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਜੀ ਆਪਾਂ?
ਰੇਟ ਆਪਾਂ ਵੀਰੇ ਇਹਦਾ ਬਹੱਤਰ ਹਜ਼ਾਰ ਰੱਖਿਆ।
ਮਾਨਤਾਨ ਹੋ ਜਾਊਗਾ ਮੌਕੇ ਤੇ?
ਹਾਂਜੀ, ਮਾਨ ਤਾਨ
ਤੇ ਮੰਨ ਕੇ ਚਲੋ ਵੀ ਨਿਆਣਾ ਵਗੈਰਾ ਵਧੀਆ ਠੰਡੀ ਹੈ ਵੈਸੇ?
ਹਾਂ ਹਾਂ ਵੀਰੇ, ਪੂਰੀ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਦਿੱਕਤ ਨਹੀਂ ਹੈਗੀ ਵੀਰੇ।
ਠੀਕ ਹੈ, ਨਿਆਣਾ ਪਾਓ ਤੇ ਆਰਾਮ ਨਾਲ ਬਹਿ ਜਾਓ ਥੱਲੇ। ਠੀਕ ਹੈ, ਤੇ ਮੁੱਠੀ ਵਾਲਾ ਥਣਾਂ ਜਮਾ ਹੱਥੀ ਚ ਯਾਰ ਤੋਰੀ ਵੀਰੇ ਬਾਹਰ ਨੂੰ ਉਹਨੂੰ।
ਹਾਂ, ਮੁੱਠੀ ਵਾਲਾ।
ਸੋ ਵੀਰੋ, ਸਾਹਮਣੇ ਆਪਾਂ ਸਕਰੀਨ ਤੇ ਜਿਹੜੀ ਬੈੜ ਦੇਖਦੇ ਪਏ ਆ, ਤੀਸਰਾ ਸੂਆ ਵੈੜ ਸੂੰਦੀ ਪਈ ਆ। ਲਗਭਗ ਅੱਠ ਨੌ ਦਿਨ ਇਹਦੇ ਬਾਕੀ ਰਹਿ ਗਏ। ਬਹੱਤਰ ਹਜ਼ਾਰ ਰੁਪਿਆ ਇਹਦੀ ਬੈੜ ਦੀ ਵੀਰ ਨੇ ਡਿਮਾਂਡ ਕੀਤੀ ਆ। ਤੇ ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ, ਕਿਸੇ ਪਾਸੋਂ ਲਿੱਸੀ ਨਹੀਂ, ਹੱਥ ਧਰਾ ਨਹੀਂ, ਅੱਗੇ ਪਿੱਛੇ ਦਾ ਲੇਵਾ। ਤੇ ਮੰਨ ਕੇ ਚੱਲੋ ਵੀ ਹਲੇ ਦਾ ਛਿਆਹਠ ਤੋਂ ਸੱਤਰ ਪਰਸੈਂਟ ਸਿਰਫ ਹਲੇ ਬੈੜ ਬਣੀ ਆ, ਤੀਹ ਪਰਸੈਂਟ ਇਹਨੇ ਹੋਰ ਮਾਰਨਾ, ਕਿਉਂਕਿ ਇਹਦੇ ਅੱਠ ਨੌ ਦਿਨ ਬਾਕੀ ਪਏ ਹੈਗੇ। ਕਿਸੇ ਪਾਸੋਂ ਲਿੱਸੀ ਨਹੀਂ, ਰਾਜੀ ਪੂਰੀ ਫੁੱਲ ਆ, ਕ੍ਰਾਸ ਅੰਗ ਦੀ ਬੈੜ ਆ ਗਈ। ਮੈਕਸੀਮਮ ਐਵਰੇਜ ਦੁੱਧ ਦੀ ਮੰਨ ਕੇ ਚੱਲੀਏ ਦੂਜੇ ਸੂਏ ਵੀਹ ਤੋਂ ਪਾਰ ਚੱਲੀ ਹੈ। ਜਿਵੇਂ ਹੁਣ ਮੌਸਮ ਗਰਮੀ ਦਾ ਆਪਾਂ ਦੇਖਦੇ ਪਏ, ਇਹਦਾ ਹਵਾਨਾ ਦੇਖ ਕੇ, ਇਹਦਾ ਬੋਡੀ ਸਟਰਕਚਰ ਦੇਖ ਕੇ ਆਪਾਂ ਗੈਸ ਕਰ ਸਕਦੇ ਹਾਂ ਕਿ ਵੀਹ ਕੁ ਦੀ ਐਵਰੇਜ ਦੇ ਵਿੱਚ ਚੱਲਣ ਵਾਲੀ ਬੈੜ ਹੈਗੀ ਆ। ਤੇ ਬਾਈ ਜੀ, ਦੁੱਧੋਂ ਛੱਡੀ ਨੂੰ ਟਾਈਮ ਕਿੰਨਾ ਕੁ ਹੋ ਗਿਆ ਇਹਨੂੰ?
ਇਹਨੂੰ ਵੀਰੇ ਹੋ ਗਏ ਢਾਈ ਤਿੰਨ ਮਹੀਨੇ।
ਠੀਕ ਹੈ, ਢਾਈ ਤਿੰਨ ਮਹੀਨੇ ਪਹਿਲਾਂ ਆਪਾਂ ਡਰਾਈ ਕਰੀ ਆ।
ਹਾਂਜੀ ਹਾਂ।
ਸੋ ਵੀਰੋ, ਟਾਈਮ ਵੀ ਇਹਦਾ ਢਾਈ ਤੋਂ ਪੌਣੇ ਤਿੰਨ ਮਹੀਨੇ ਟਾਈਮ ਇਸ ਬੈੜ ਨੇ ਮਿਲਿਆ ਹੈਗਾ ਡਰਾਈ ਦੀ ਕੈਟਾਗਰੀ ਦੇ ਵਿੱਚ ਇਹਨੂੰ। ਤੇ ਪੂਰਾ ਵਧੀਆ ਸੋਹਣਾ ਹਵਾਨਾ ਤੇ ਨਿਖੜਵਾ ਥਣ, ਮੁੱਠੀ ਵਾਲਾ ਥਣਾਂ ਜਮਾ। ਤੇ ਬਾਕੀ ਥਣਾਂ ਦੇ ਵਿੱਚ ਆਪਾਂ ਬਿੱਥੀ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਤੇ ਮਿਲਕ ਮੇਨ ਵਗੈਰਾ ਵੀ ਸੋਹਣੀ ਚੰਗੀ ਦਿਖਾਈ ਦਿੰਦੀ ਆ। ਸਾਫ ਸੁਥਰਾ ਲੇਵਾ, ਕੋਈ ਸਾਈਡ ਨਹੀਂ, ਸਾਫ ਸੁਥਰੇ ਲੇਵੇ ਦੀ ਤੀਜਾ ਸੂਆ ਸੂਣ ਨੂੰ ਰੈਡੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਤੇ ਵੀਰੇ ਨੰਬਰ ਬੋਲਿਓ ਦੁਬਾਰੇ ਆਪਣਾ।
ਵੀਰੇ ਨੰਬਰ ਹੈਗਾ ਅਠੱਤਰ ਅੱਠ ਸਤਾਸੀ ਛਿਆਸੀ ਚਾਰ ਇਕਾਨਵੇਂ।
ਤੇ ਬਹੱਤਰ ਹਜ਼ਾਰ ਜਿਹੜਾ ਆਪਾਂ ਮੁੱਲ ਕੀਤਾ, ਇਹਦੇ ਵਿੱਚੋਂ ਮਾਨਤਾਨ ਹੋਊ ਘਰ ਬੰਦੇ ਦਾ?
ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਹੈ। ਸੋ ਵੀਰੋ, ਬਹੱਤਰ ਹਜ਼ਾਰ ਚ ਡਿਮਾਂਡ ਹੋ ਜੂ, ਜਿਹੜਾ ਕੋਈ ਵੀਰ ਲੈਣ ਆਊਗਾ ਤਾਂ ਤੁਹਾਨੂੰ ਵਹਿੜ ਹਾਜ਼ਰ ਮਿਲੂਗੀ। ਇਹ ਘਰੇਲੂ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਬਸ ਮੱਝ ਆ ਘਰੇ ਦੁੱਧ ਪੀਣ ਦੀ ਖਾਤਰ ਤੇ ਇੱਕ ਵਹਿੜ ਇਹ ਸੇਲ ਆ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।